ਭਾਰਤ ਵੱਲੋਂ ਚੀਨ ਦੇ ਤਿੰਨ ਪੱਤਰਕਾਰਾਂ ਦਾ ਵੀਜ਼ਾ ਨਾ ਵਧਾਉਣ ਤੋਂ ਇਨਕਾਰ ਕਰਨ ਦੇ ਮਾਮਲੇ ਵਿੱਚ ਚੀਨ ਨੇ ਤਿੱਖਾ ਇਤਰਾਜ਼ ਜਤਾਇਆ ਹੈ। ਚੀਨ ਦੇ ਇੱਕ ਸਰਕਾਰੀ ਅਖਬਾਰ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਇਹ ਕਦਮ NSG 'ਚ ਭਾਰਤ ਵੱਲੋਂ ਮੈਂਬਰਸ਼ਿਪ ਹਾਸਲ ਕਰਨ ਦੀ ਕੋਸ਼ਿਸ਼ ਚੀਨ ਵੱਲੋਂ ਸਾਥ ਨਾ ਦੇਣ ਦੀ ਪ੍ਰਤੀਕਿਰਿਆ ਹੈ, ਤਾਂ ਇਸ ਗੱਲ ਦੇ ਗੰਭੀਰ ਸਿੱਟੇ ਨਿਕਲਣਗੇ। ਭਾਰਤ ਸਰਕਾਰ ਨੇ ਚੀਨ ਦੀ ਖਬਰ ਏਜੰਸੀ ਸਿਨਹੁਆ ਦੇ ਤਿੰਨ ਚੀਨੀ ਪੱਤਰਕਾਰਾਂ ਦਾ ਵੀਜ਼ਾ ਵਧਾਉਣ ਤੋਂ ਇਨਕਾਰ ਕਰ ਦਿੱਤਾ ਸੀ। ਇਹਨਾਂ ਤਿੰਨ ਪੱਤਰਕਾਰਾਂ ਦਾ ਵੀਜ਼ਾ ਇਸ ਮਹੀਨੇ ਦੇ ਆਖਿਰ ਤੱਕ ਪੂਰਾ ਹੋ ਗਿਆ ਸੀ। ਗਲੋਬਲ ਟਾਈਮਜ਼ ਨੇ ਸੰਪਾਦਕੀ 'ਚ ਕਿਹਾ ਹੈ ਕਿ ਵੀਜ਼ਾ ਨਾ ਵਧਾਉਣ ਦਾ ਕੋਈ ਅਧਿਕਾਰਤ ਕਾਰਨ ਨਹੀਂ ਦੱਸਿਆ ਗਿਆ, ਜਦਕਿ ਕੁਝ ਮੀਡੀਆ ਸੰਸਥਾਨਾਂ ਦਾ ਦਾਅਵਾ ਹੈ ਕਿ ਇਹਨਾਂ ਤਿੰਨਾਂ ਪੱਤਰਕਾਰਾਂ ਤੇ ਫਰਜ਼ੀ ਨਾਵਾਂ ਦਾ ਇਸਤੇਮਾਲ ਕਰਕੇ ਦਿੱਲੀ ਤੇ ਮੁੰਬਈ ਦੇ ਕਈ ਪਾਬੰਦੀਸ਼ੁਦਾ ਵਿਭਾਗਾਂ ਵਿੱਚ ਪਹੁੰਚਣ ਦਾ ਸ਼ੱਕ ਹੈ। ਨੇਪਾਲ ਦੇ ਪ੍ਰਧਾਨ ਮੰਤਰੀ KP ਓਲੀ ਨੇ ਬੇਭਰੋਸਗੀ ਮਤੇ ਤੇ ਵੋਟਾਂ ਤੋਂ ਪਹਿਲਾਂ ਹੀ ਆਪਣਾ ਅਸਤੀਫਾ ਦੇ ਦਿੱਤਾ। ਇਸ ਕਾਰਨ ਮੁਲਕ ਵਿੱਚ ਤਾਜ਼ਾ ਰਾਜਸੀ ਸੰਕਟ ਖੜ੍ਹਾ ਹੋ ਗਿਆ। ਓਲੀ ਪਿਛਲੇ ਸਾਲ ਅਕਤੂਬਰ 'ਚ ਪ੍ਰਧਾਨ ਮੰਤਰੀ ਬਣੇ ਸਨ। ਉਹਨਾਂ ਨੇ ਪਿਛਲੇ 10 ਸਾਲਾਂ ਵਿੱਚ ਬਣੀ 8ਵੀਂ ਸਰਕਾਰ ਦੀ ਅਗਵਾਈ ਕੀਤੀ। ਦੱਖਣੀ ਜਰਮਨੀ ਵਿੱਚ ਇੱਕ ਵਾਰ ਫਿਰ ਬੰਬ ਲਗਾਉਣ ਦੇ ਸਮੇਂ ਵਿਸਫੋਟ ਹੋ ਜਾਣ ਨਾਲ ਹਮਲਾਵਰ ਸੀਰੀਆਈ ਸ਼ਰਨਾਰਥੀ ਦੀ ਮੌਤ ਹੋ ਗਈ, ਜਦਕਿ ਇਸ ਦੌਰਾਨ ਘੱਟੋ-ਘੱਟ 12 ਲੋਕ ਜ਼ਖਮੀ ਹੋ ਗਏ। ਇੱਥੋਂ ਦੇ ਬਾਵੇਰੀਆ ਵਿੱਚ ਇੱਕ ਹਫ਼ਤੇ ਦੇ ਵਿੱਚ ਇਹ ਤੀਜਾ ਹਮਲਾ ਹੈ। ਜਾਣਕਾਰੀ ਮੁਤਾਬਕ 27 ਸਾਲ ਦਾ ਸ਼ਖਸ ਕੋਲ ਹੀ ਹੋ ਰਹੇ ਪੌਪ ਸੰਗੀਤ ਸਮਾਰੋਹ ਨੂੰ ਨਿਸ਼ਾਨਾ ਬਣਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਦੀ ਸ਼ਰਨ ਸੰਬੰਧੀ ਅਰਜ਼ੀ ਇੱਕ ਸਾਲ ਪਹਿਲਾਂ ਨਾਮਨਜ਼ੂਰ ਕੀਤੀ ਗਈ ਸੀ। ਇਸ ਹਮਲੇ ਦੇ ਵੇਲੇ ਰਾਤ ਕਰੀਬ 10 ਵਜੇ ਵਿਸਫੋਟ ਦੇ ਬਾਅਦ ਕਨਸਰਟ ਤੋਂ ਕਰੀਬ 2500 ਲੋਕਾਂ ਨੂੰ ਬਾਹਰ ਕੱਢਿਆ ਗਿਆ, ਜਿਸ ਦੇ ਬਾਅਦ ਪੁਲਿਸ ਨੇ ਸ਼ਹਿਰ ਦੇ ਵਿੱਚ ਇਲਾਕੇ ਨੂੰ ਘੇਰ ਲਿਆ। ਚੀਨ ਦੀ ਰਾਜਧਾਨੀ ਬੀਜਿੰਗ ਵਿੱਚ ਇੱਕ ਵਾਈਲਡ ਪਾਰਕ ਵਿੱਚ ਮਹਿਲਾ ਜਿਵੇਂ ਹੀ ਕਾਰ ਤੋਂ ਉਤਰੀ ਤਾਂ ਉਸ ਨੂੰ ਬਾਘ ਚੁੱਕ ਕੇ ਲੈ ਗਿਆ। ਇਹ ਘਟਨਾ ਸ਼ਨੀਵਾਰ ਦੁਪਹਿਰ ਦੀ ਹੈ। ਦੁਪਹਿਰ ਕਰੀਬ 3 ਵਜੇ ਸਫੇਦ ਰੰਗ ਦੀ ਸਡਾਨ ਦੇ ਵਿੱਚ ਇਹ ਪਰਿਵਾਰ ਚਿੜੀਆਘਰ ਦੇ ਵਿੱਚ ਘੁੰਮਣ ਆਇਆ ਸੀ। ਦਰਅਸਲ ਇਸ ਪਰਿਵਾਰ ਨੇ ਵਿੱਚ ਰਸਤੇ ਹੀ ਗੱਡੀ ਨੂੰ ਰੋਕਿਆ ਤੇ ਡਰਾਈਵਰ ਸੀਟ ਤੇ ਬੈਠੀ ਮਹਿਲਾ ਉਤਰ ਕੇ ਦੂਜੇ ਪਾਸੇ ਬੈਠਣ ਲਈ ਆਉਂਦੀ ਹੈ ਤੇ ਇਸ ਤੋਂ ਪਹਿਲਾਂ ਕਿ ਉਹ ਬੈਠੇ, ਪਿੱਛੇ ਤੋਂ ਆਇਆ ਬਾਘ ਉਸ ਨੂੰ ਘਸੀਟ ਕੇ ਲੈ ਜਾਂਦਾ ਹੈ। ਜਦਕਿ ਇਸ ਦੌਰਾਨ ਦੂਜੀ ਮਹਿਲਾ ਸਾਥੀ ਦੇ ਉੱਤੇ ਵੀ ਇੱਕ ਦੂਜੇ ਸ਼ੇਰ ਨੇ ਹਮਲਾ ਕਰ ਦਿੱਤਾ। ਇਸ ਹਾਦਸੇ ਦੇ ਬਾਅਦ ਵਣ ਵਿਭਾਗ ਦੀਆਂ ਗੱਡੀਆਂ ਮਹਿਲਾਵਾਂ ਨੂੰ ਬਚਾਉਣ ਲਈ ਆਈਆਂ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ ਅਤੇ ਦੋਹਾਂ ਮਹਿਲਾਵਾਂ ਦੀ ਮੌਤ ਹੋ ਗਈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੇ ਵਿਦੇਸ਼ੀ ਮਾਮਲਿਆਂ ਦੇ ਸਲਾਹਕਾਰ ਸਰਤਾਜ ਅਜ਼ੀਜ਼ ਨੇ ਇੱਕ ਵਾਰ ਫਿਰ ਕਸ਼ਮੀਰ ਮੁੱਦੇ ਨੂੰ ਉਛਾਲਿਆ। ਭਾਰਤੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਤਿੱਖੇ ਰਵੱਈਏ ਤੇ ਜਵਾਬੀ ਹਮਲਾ ਕਰਦਿਆਂ ਉਹਨਾਂ ਐਤਵਾਰ ਨੂੰ ਕਿਹਾ ਕਿ ਕਸ਼ਮੀਰ ਦਾ ਭਵਿੱਖ ਕਸ਼ਮੀਰ ਦੇ ਲੋਕ ਖੁਦ ਤੈਅ ਕਰਨਗੇ, ਨਾ ਕਿ ਭਾਰਤ। ਉਹਨਾਂ ਕਿਹਾ ਕਿ UN ਸੁਰੱਖਿਆ ਕੌਂਸਲ ਨੇ ਵੀ ਕਸ਼ਮੀਰ ਦੇ ਲੋਕਾਂ ਨੂੰ ਖੁਦ ਫੈਸਲਾ ਲੈਣ ਦਾ ਅਧਿਕਾਰ ਦਿੱਤਾ ਹੋਇਆ ਹੈ। ਇਰਾਕ ਦੀ ਰਾਜਧਾਨੀ ਬਗਦਾਦ ਦੇ ਸ਼ੀਆ ਬਹੁਲ ਜ਼ਿਲ੍ਹੇ ਦੇ ਐਂਟਰੀ ਗੇਟ ਤੇ ਇੱਕ ਆਤਮਘਾਤੀ ਹਮਲੇ 'ਚ ਘੱਟੋ-ਘੱਟ 14 ਲੋਕਾਂ ਦੀ ਮੌਤ ਹੋ ਜਾਣ ਅਤੇ 20 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਕ ਕਿਸੇ ਨੇ ਵੀ ਇਸ ਹਮਲੇ ਦੀ ਜ਼ਿੰਮੇਵਾਰੀ ਨਹੀਂ ਲਈ ਹੈ, ਜਦੋਂ ਕਿ ਇਸ ਮਹੀਨੇ ਹੋਏ ਆਤਮਘਾਤੀ ਹਮਲੇ ਦੀ ਜ਼ਿੰਮੇਵਾਰੀ ਪਹਿਲਾਂ ISI ਨੇ ਲਈ ਸੀ, ਜਿਸ ਵਿੱਚ 292 ਲੋਕ ਮਾਰੇ ਗਏ ਸਨ। ਬੀਤੇ ਦਿਨੀ ਮਲੇਸ਼ੀਆ ਦੇ ਜੋਹਰ ਵਿੱਚ ਕਿਸ਼ਤੀ ਪਲਟਣ ਮਗਰੋਂ 8 ਲੋਕਾਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ ਅਤੇ 20 ਲੋਕ ਲਾਪਤਾ ਨੇ। ਜਾਣਕਾਰੀ ਮੁਤਾਬਕ ਇਹ ਕਿਸ਼ਤੀ 62 ਲੋਕਾਂ ਨੂੰ ਲੈ ਜਾ ਰਹੀ ਸੀ ਅਤੇ ਤੇਜ਼ ਲਹਿਰਾਂ ਕਾਰਨ ਇਹ ਦੇਰ ਰਾਤ ਪਲਟ ਗਈ ਸੀ। ਇਸ ਕਿਸ਼ਤੀ 'ਚ ਸਵਾਰ ਸਾਰੇ ਲੋਕ ਇੰਡੋਨੇਸ਼ੀਆਈ ਸਨ ਅਤੇ ਅਜਿਹਾ ਕਿਹਾ ਜਾ ਰਿਹਾ ਹੈ ਕਿ ਉਹ ਗੈਰ ਕਾਨੂੰਨੀ ਪ੍ਰਵਾਸੀ ਸਨ।